ਆ। ਸਾਰੇ ਇਸ ਪਰਿਵਾਰ ਨੂੰ ਜਾਣਦੇ ਹੋ ਨਾ? ਔਰ ਇਹ ਪਰਿਵਾਰ ਪ੍ਰਭੂ ਦੀ ਮਹਿਮਾ ਦੇ ਲਈ ਤਿੰਨ ਸਾਲ ਤੋਂ ਹਰ ਚਾਰ ਤਰੀਕ ਦੀ ਪੱਕੀ ਬੰਦਗੀ, ਹਰ ਚਾਰ ਤਰੀਕ ਦੀ, ਹਰ ਚਾਰ ਤਰੀਕ ਦੀ ਪੱਕੀ ਬੰਦਗੀ, ਹਰ ਚਾਰ ਤਰੀਕ ਦੀ। ਪਾਸਟਰ ਜੀ, ਭਾਵੇਂ ਮੀਂਹ ਆਵੇ ਤੇ ਭਾਵੇਂ ਹਨੇਰੀ ਆਵੇ, ਅਸੀਂ ਭਾਵੇਂ ਚਾਹ ਪਿਆਈਏ ਤੇ ਅਸੀਂ ਭਾਵੇਂ ਜੋ ਵੀ ਕਰੀਏ, ਪਰ ਬੰਦਗੀ ਚਾਰ ਤਰੀਕ ਦੀ ਪੱਕੀ ਕਰਨੀ ਹੀ ਕਰਨੀ ਹੈ। ਐਵੇਂ ਹੈ ਜੀ, ਚਾਰ ਤਰੀਕ ਦੀ ਪੱਕੀ ਬੰਦਗੀ। ਆਵਾਜ਼ ਆਉਂਦੀ ਵਿੱਚ ਵੇਖੋ।
ਹਾਂਜੀ, ਹਾਂਜੀ।
ਹਾਂ, ਚਾਰ ਤਰੀਕ ਦੀ ਪੱਕੀ ਬੰਦਗੀ।
ਹਾਂਜੀ।
ਤੇ ਲਗਾਤਾਰ ਇਹਨਾਂ ਦਾ ਵਿਸ਼ਵਾਸ ਸੀ ਔਰ ਖੁਦਾ ਨੇ ਤਿੰਨ ਬੇਟੀਆਂ ਤੋਂ ਬਾਅਦ, ਦੱਸੀਏ ਤੁਸੀਂ, ਦੱਸੀਏ।
ਤਿੰਨ ਨਹੀਂ, ਪੰਜ ਹੀ ਜੀ ਬੇਟੀਆਂ।
ਉਹ ਹਾਂ, ਤੋ ਉਹ ਤਾਂ ਐਕਸਪਾਇਰ ਜਿਹੜੀਆਂ ਹੋ ਗਈ। ਓਕੇ।
ਹਾਂਜੀ।
ਤੁਸੀਂ ਦੱਸ ਦਿਓ ਖੁੱਲ੍ਹ ਕੇ, ਦੱਸ, ਸਾਰੀ ਗੱਲ ਡਿਟੇਲ ਦੱਸ ਦਿਓ।
ਹਾਂਜੀ, ਮੈਂ ਜੀ ਇਹ ਖੁਦਾ ਅੱਗੇ ਇਹ ਸੋਚਿਆ ਸੀ ਕਿ ਵੀ ਰੱਬ ਮੇਰੇ ਘਰੇ ਬੇਟਾ ਦੇਊਗਾ, ਵੀ ਮੈਂ ਬੰਦਗੀ ਨਹੀਂ ਮਿਸ ਕਰਨੀ ਮਹੀਨੇ ਦੀ। ਤੇ ਕਈਆਂ ਨੇ ਮੈਨੂੰ ਉਲਾਂਭੇ ਵੀ ਮਾਰੇ ਸੀ। ਕੋਈ ਕਹਿੰਦਾ ਇਹ ਤੂੰ ਮਹੀਨੇ ਬਾਅਦ ਬੰਦਗੀ ਕਰਾਉਣਾ, ਰੱਬ ਫੇਰ ਤੈਨੂੰ ਮਤਲਬ ਬੇਟੀਆਂ ਬੇਟੀਆਂ ਹੀ ਦੇ ਰਿਹਾ ਹੈ। ਪਰ ਮੈਂ ਕਿਹਾ ਸੀ ਰੱਬ ਰੱਬ ਜੋ ਵੀ ਕਰੇਗਾ ਉਹਦੀ ਮਰਜ਼ੀ ਪੂਰੀ ਹੋਣੀ, ਮੇਰੀ ਮਰਜ਼ੀ ਨਹੀਂ ਪੂਰੀ ਹੋਣੀ।
ਹਾਲੇਲੂਇਆ।
ਜੇ ਮੈਂ ਮੈਨੂੰ ਕੋਈ ਕਹਿੰਦਾ ਸੀ ਤੂੰ ਇੱਥੇ ਚਲਾ ਜਾ, ਉੱਥੇ ਇੱਥੇ ਨਾ ਜਾ, ਉੱਥੇ ਮੈਨੂੰ ਤੈਨੂੰ ਪੁੱਤ, ਮੈਂ ਨਹੀਂ ਜੀ, ਇੱਥੇ ਮਿਲ ਜਾਣਾ। ਇਹ ਹੈ ਮੇਰੀ ਗਵਾਹੀ ਰੱਬ ਦੇ ਦਾਸਾਂ ਦੀ, ਜੋ ਨੌ ਮਹੀਨੇ ਇਹਨਾਂ ਨੇ ਵਰਤ ਰੱਖੇ, ਅਸੀਂ ਵੀ ਚੱਲੇ, ਪਰ ਅਸੀਂ ਨਹੀਂ ਇਸ ਜੋ
ਹੋਇਆ ਹੈ, ਕਿੰਨੀ ਵੱਡੀ ਗਵਾਹੀ ਹੈ।